ਜਿਹੜੇ ਲੋਕ A I ਨੂੰ ਸਮਝਦੇ ਆ, ਜਿਹੜੀਆਂ ਗੱਲਾਂ ਦੋ ਚਾਰ ਮੈਨੂੰ ਪਤਾ ਹੈਗੀਆਂ, ਉਹਦਾ ਫਿਰ ਦੁਰਉਪਯੋਗ ਕਰਨ। ਬਹੁਤ ਸਾਰੇ ਲੋਕ ਇੱਦਾਂ ਕਰਦੇ ਆ, ਉਹ ਦੁਰਉਪਯੋਗ ਕਰਦੇ ਆ, ਕਿਸੇ ਦੀ ਫੋਟੋ ਐਡਿਟ ਕਰਦੇ ਆ, ਕਿਸੇ ਦੀ ਵੀਡੀਓ ਐਡਿਟ ਕਰਦੇ ਆ, ਕਿਸੇ ਨੂੰ ਕਿਸੇ ਦੇ ਨਾਲ ਕੀ ਕੁਛ ਕਰ ਕੁਰ ਕੇ ਤੇ ਉਹ ਕੀ ਦਾ ਕੀ ਬਣਾ ਕੇ ਤੇ ਲੋਕਾਂ ਦੇ ਸਾਹਮਣੇ ਪੇਸ਼ ਕਰ ਦਿੰਦੇ ਆ। ਸੋ ਮੈਨੂੰ ਲੱਗਦਾ ਕਿ ਇਹ ਜਿਹੜੀਆਂ ਨਵੀਆਂ-ਨਵੀਆਂ ਤਕਨੀਕਾਂ ਆਉਂਦੀਆਂ ਨੇ, ਜਿੱਥੇ ਇਹ ਇਹਦੇ ਫਾਇਦੇ ਵੀ ਹੁੰਦੇ ਆ, ਪਰ ਇਹਦਾ ਬਹੁਤ ਜ਼ਿਆਦਾ ਦੁਰਉਪਯੋਗ ਵੀ ਹੁੰਦਾ। ਔਰ ਜਿਹੜੇ ਮੁਲਕ ਦੇ ਵਿੱਚ ਆਪਾਂ ਰਹਿੰਦੇ ਆ ਨਾ ਜੀ, ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ, ਜਦੋਂ ਤੁਸੀਂ ਕਿਸੇ ਨੂੰ ਫੋਨ 'ਤੇ ਕਾਲ ਕਰਦੇ ਹੋ ਇੱਦਾਂ, ਉਹ ਮੂਹਰੇ ਇੱਕ ਰਿੰਗਟੋਨ ਜਿਹੀ ਵੱਜਣ ਡਈ ਹੁੰਦੀ ਅੱਜ ਕੱਲ੍ਹ। ਉਹ ਕਹਿੰਦੇ ਜੀ ਤੁਹਾਨੂੰ ਤੁਹਾਡੇ ਰਿਸ਼ਤੇਦਾਰਾਂ ਨੂੰ ਜੇ ਤੁਹਾਨੂੰ ਤੁਹਾਡੇ ਫੋਨ ਦੇ ਉੱਪਰ ਜੇ ਕੋਈ ਕਾਲ ਆਵੇ ਕਿ ਤੁਹਾਡਾ ਰਿਸ਼ਤੇਦਾਰ ਕੋਈ ਬਿਮਾਰ ਹੈ ਜਾਂ ਇਹ ਹੋ ਗਿਆ ਜਾਂ ਉਹ ਹੋ ਗਿਆ, ਵੀ ਤੁਸੀਂ ਫਟਾਫਟ ਉਹਦੀਆਂ ਗੱਲਾਂ ਦੇ ਵਿੱਚ ਨਾ ਆ ਜਾਇਆ ਕਰੋ, ਥੋੜ੍ਹਾ ਜਿਹਾ ਰੁਕੋ। ਉਹ ਸਾਈਬਰ ਕ੍ਰਾਈਮ ਕਰਨ ਵਾਲੇ ਲੋਕ ਵੀ ਹੋ ਸਕਦੇ ਹੁੰਦੇ ਆ ਜਿਹੜੇ ਤੁਹਾਨੂੰ ਇੱਦਾਂ ਦੀਆਂ ਕਾਲਾਂ ਕਰਦੇ ਆ। ਅਤੇ ਜੇ ਤੁਹਾਨੂੰ ਇੱਦਾਂ ਦੀ ਕੋਈ ਕਾਲ ਆਵੇ ਤਾਂ ਤੁਸੀਂ ਉਹ ਨੰਬਰ ਵੀ ਤੁਹਾਨੂੰ ਦਿੰਦੇ ਪਏ, ਇਸ ਨੰਬਰ ਦੇ ਉੱਪਰ ਤੁਸੀਂ ਕਾਲ ਕਰਕੇ। ਅੱਛਾ, ਤੁਸੀਂ ਜਿਹੜੇ ਲੋਕ ਨਾ ਸਾਈਬਰ ਕ੍ਰਾਈਮ ਦੇ ਸ਼ਿਕਾਰ ਹੁੰਦੇ ਆ, ਤੁਸੀਂ ਸਾਈਬਰ ਉਹਨਾਂ ਦੇ ਕੋਲ ਜਾਇਓ ਕਿਤੇ ਤੁਸੀਂ ਇਨਸਾਫ ਲੈਣ ਦੇ ਵਾਸਤੇ। ਜਦੋਂ ਤੁਸੀਂ ਇਨਸਾਫ ਲੈਣ ਦੇ ਵਾਸਤੇ ਜਾਓਗੇ, ਜਦੋਂ ਤੁਸੀਂ ਉਹਨਾਂ ਕਾਲਾਂ ਦੇ ਉੱਪਰ ਜਿਹੜੇ ਉਹ ਤੁਹਾਨੂੰ ਨੰਬਰ ਦਿੰਦੇ ਹੈਗੇ ਆ, ਕਾਲ ਕਰਨ ਦੀ ਤੁਸੀਂ ਕੋਸ਼ਿਸ਼ ਕਰਕੇ ਦੇਖੋ, ਨਾਨੀ ਚੇਤੇ ਆਉਂਦੀ ਕਿ ਨਹੀਂ ਨਾਨੀ ਚੇਤੇ ਆਉਂਦੀ। ਸੋ ਜਿੱਥੇ ਇੱਦਾਂ ਦੇ ਹਾਲਾਤ ਹੋਣ ਜਿਸ ਮੁਲਕ ਦੇ ਵਿੱਚ, ਉੱਥੇ ਇਸ ਕਿਸਮ ਦੇ ਲੋਕ ਸ਼ਰਾਰਤੀ ਅਨਸਰ ਜਦੋਂ ਉਹ ਅਫਵਾਹਾਂ ਫੈਲਾਉਂਦੇ ਹੋਣ, ਜਿਹੜੀਆਂ ਹਕੂਮਤਾਂ ਨੂੰ ਫਿੱਟ ਬਹਿੰਦੀਆਂ ਹੋਣ ਅਫਵਾਹਾਂ, ਠੀਕ ਹੈ, ਤਾਂ ਤੁਸੀਂ ਦੇਖੋ ਉਹਨਾਂ ਦੇ ਖਿਲਾਫ ਕਾਰਵਾਈ ਵੀ ਕਿਸੇ ਨੇ ਕੀ ਕਰਨੀ ਭਲਾ, ਕਿਉਂਕਿ ਉਹਨਾਂ ਨੂੰ ਤਾਂ ਫਿੱਟ ਬਹਿੰਦੀਆਂ ਉਹ। ਪਰ ਅਸੀਂ ਸਿੱਖ ਜਾਂ ਭਾਰਤ ਦੀਆਂ ਹੋਰ ਘੱਟ ਗਿਣਤੀ ਕੌਮਾਂ, ਦਲਿਤ ਭਾਈਚਾਰੇ ਦੇ ਨਾਲ ਸੰਬੰਧਿਤ ਲੋਕ ਜਿਹੜੇ ਆਏ ਦਿਨ ਉਹਨਾਂ ਦੇ ਧੱਕੇ ਦਾ ਸ਼ਿਕਾਰ ਹੁੰਦੇ ਆ, ਔਰ ਉਹਨਾਂ ਨੂੰ ਬਾਰ-ਬਾਰ ਅਪੀਲਾਂ ਕੀਤੀਆਂ ਜਾਂਦੀਆਂ ਕਿ ਤੁਸੀਂ ਸਾਰੇ ਜਾਣੇ ਇਕਜੁੱਟ ਰਹੋ, ਤੁਹਾਡਾ ਦੁਸ਼ਮਣ ਸਾਂਝਾ, ਕਹਿੰਦੇ ਆ ਨਾ ਇਹ ਗੱਲ। ਹੁਣ ਦੁਸ਼ਮਣ ਨੇ ਤੁਹਾਡੇ ਵਿੱਚ ਤਰੇੜਾਂ ਪਾਉਣ ਦੇ ਵੱਖ-ਵੱਖ ਢੰਗ ਤਰੀਕਿਆਂ ਦੇ ਨਾਲ ਯਤਨ ਕਰਨੇ ਆ। ਉਹ ਤਾਂ ਯਤਨ ਕਰਨ ਭਾਈ ਸ਼ੋਭਦੇ ਆ, ਉਹਨਾਂ ਦਾ ਕੰਮ ਆ ਤੁਹਾਨੂੰ ਉਹਨਾਂ ਨੇ ਇੱਕ ਦੂਜੇ ਤੋਂ ਵੱਖ-ਵੱਖ ਕਰਕੇ ਰੱਖਣਾ। ਪਰ ਜੇ ਆਪਾਂ ਆਪ ਵੀ ਇਕਜੁੱਟ ਨਾ ਰਹਿ ਕੇ ਵੱਖ-ਵੱਖ ਇੱਕ ਦੂਜੇ ਤੋਂ ਆਪ ਹੀ ਹੋਣ ਦੇ ਜਾਂ ਇੱਕ ਦੂਜੇ ਨੂੰ ਆਪਣੇ ਤੋਂ ਲਾਂਭੇ ਕਰਨ ਦੇ ਯਤਨ ਆਪਾਂ ਆਪ ਹੀ ਕਰਦੇ ਰਹੀਏ ਜੇ, ਤਾਂ ਫਿਰ ਦੱਸੋ ਤੁਸੀਂ ਇਸ ਗੱਲ ਦਾ ਕਸੂਰ ਕਿਹਦੇ ਸਿਰ ਦੇ ਉੱਪਰ ਆਪਾਂ ਮੜ੍ਹਨਾ? ਕਿ ਸਾਰਾ ਕਸੂਰ ਸਰਕਾਰਾਂ ਦੇ ਮੱਥੇ ਦੇ ਉੱਪਰ ਮੜ੍ਹ ਕੇ ਸਾਡਾ ਗੁਜ਼ਾਰਾ ਹੋ ਜਾਊਗਾ?